ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਤਿ ਸ਼੍ਰੀ ਅਕਾਲ। ਮੈਂ ਗੁਰਬਰਨ ਸਿੰਘ। ਅੱਜ ਮੈਂ ਇਹ ਸਪੈਸ਼ਲ ਵੀਡੀਓ ਆਪਣੇ ਪਿੰਡ ਮੋਹਰ ਸਿੰਘ ਵਾਲਾ, ਜੱਸੜ ਸਿੰਘ ਵਾਲਾ, ਧਲੇਵਾ, ਹੋਡਲਾ ਕਲਾਂ ਤੇ ਹੋਰ ਆਲੇ ਦੁਆਲੇ ਦੇ ਪਿੰਡਾਂ ਦੇ ਲਈ ਬਣਾ ਰਿਹਾ, ਕਿਉਂਕਿ ਮੈਂ ਮੈਂ ਜ਼ਰੂਰ ਸਮਝਦਾ ਸੀ ਵੀ ਮੇਰਾ ਤੁਹਾਡੇ ਨਾਲ ਸਿੱਧਾ ਰਾਬਤਾ ਨਹੀਂ ਬਣ ਪਾ ਰਿਹਾ, ਕਿਉਂਕਿ ਮੈਂ ਇੱਥੇ ਕੈਨੇਡਾ ਦੇ ਵਿੱਚ ਰਹਿ ਰਿਹਾ। ਤਾਂ ਇਸ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਮੈਂ ਜ਼ਰੂਰੀ ਸਮਝੀ, ਤਾਂ ਜੋ ਮੈਂ ਆਪਦਾ ਸੰਦੇਸ਼ ਲੋਕਾਂ ਤੱਕ ਪਹੁੰਚਾ ਸਕਾਂ, ਮੇਰੇ ਤੱਕ, ਹੈ ਨਾ, ਮੇਰੇ ਘਰਦਿਆਂ ਲਈ। ਮੈਂ ਤੁਹਾਡੇ ਆਪਣੇ ਪਿੰਡ ਮੋਹਰ ਸਿੰਘ ਵਾਲੇ ਦੀ ਮਿੱਟੀ 'ਚੋਂ ਜੰਮ ਪਲ ਕੇ ਉੱਥੇ ਖੇਡ ਕੇ ਅੱਜ ਇੱਕ ਲੜਾਈ ਲੜ ਰਿਹਾ ਤੁਹਾਡੇ ਬੱਚਿਆਂ ਲਈ, ਤੁਹਾਡੇ ਲਈ, ਕਿਉਂਕਿ ਇਹ ਲੜਾਈ ਲੜਨੀ ਕਿਸੇ ਨਾ ਕਿਸੇ ਨੂੰ ਜ਼ਰੂਰ ਪੈਣੀ ਸੀਗੀ। ਅਤੇ ਹੁਣ ਜੇ ਮੇਰੇ ਬਾਰੇ ਦੇਖਿਆ ਜਾਵੇ ਤਾਂ ਮੈਂ ਇੱਥੇ ਵੈਲ ਸੈਟਲਡ ਹਾਂ, ਸਭ ਕੁਛ ਸਹੀ ਹੈ, ਮੇਰਾ ਪਰਿਵਾਰ ਸਾਰਾ ਇੱਧਰ ਹੈ, ਪਰ ਮੈਂ ਉੱਥੇ ਆ ਕੇ ਇਸ ਲੜਾਈ ਦੇ ਵਿੱਚ ਕਿਉਂ ਜੰਪ ਕਰ ਰਿਹਾ? ਕਿਉਂਕਿ ਮੇਰਾ ਆਪਦਾ ਦਰਦ ਹੈ। ਮੈਂ ਦੇਖਦਾ ਹਰ ਸਾਲ ਛੇ ਮਹੀਨਿਆਂ ਬਾਅਦ ਤੁਹਾਡੇ ਕੋਲ ਆਉਂਦਾ ਹੀ ਹਾਂ, ਤਾਂ ਉੱਥੇ ਦੇਖਦਾ ਵੀ ਕੋਈ ਤਰੱਕੀ ਦਾ ਐਡਾ ਕੋਈ ਮਤਲਬ ਉੱਥੇ ਵਧੀਆ ਕੰਮ ਨਹੀਂ ਕੀਤੇ ਗਏ ਸਰਕਾਰਾਂ ਵੱਲੋਂ, ਜਿਹਦੇ ਕਰਕੇ ਅੱਜ ਵੀ ਤਾਂ ਸਾਨੂੰ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝਾ ਰੱਖਿਆ ਗਿਆ ਜਾਂ ਇਹੋ ਜਿਹੀ ਪੜ੍ਹਾਈ ਦਾ ਸਿਸਟਮ ਬਣਾਇਆ ਗਿਆ ਵੀ ਅੱਗੇ ਵੱਧ ਫੁੱਲ ਹੀ ਨਾ ਸਕਣ। ਕੋਈ ਕਾਰੋਬਾਰ ਨਹੀਂ ਦਿੱਤਾ ਗਿਆ ਉੱਥੇ, ਕੋਈ ਰੁਜ਼ਗਾਰ ਨਹੀਂ ਦਿੱਤਾ ਗਿਆ। ਤਾਂ ਇਸ ਕਰਕੇ ਮਤਲਬ ਇਹ ਇਹ ਇਸ ਲੜਾਈ ਦੇ ਵਿੱਚ ਆਪਣੇ ਏਰੀਏ ਵੱਲੋਂ ਹੀ ਜੰਪ ਕਰਨ ਦੀ ਜ਼ਰੂਰਤ ਪੈਣੀ ਸੀ ਕਿਸੇ ਨਾ ਕਿਸੇ ਨੂੰ, ਅਤੇ ਆਪਣੇ ਪਿੰਡਾਂ ਲਈ ਇਹ ਮਾਣ ਦੀ ਗੱਲ ਹੋਣੀ ਚਾਹੀਦੀ ਹੈ ਵੀ ਅਸੀਂ ਉਸ ਏਰੀਏ ਦੇ ਉਸ ਮਿੱਟੀ ਦੀ ਇੱਕ ਅੱਜ ਮਤਲਬ ਇੱਕ ਨਵੀਂ ਚਿਰਾਗ, ਹੈ ਨਾ, ਇੱਕ ਨਵੀਂ ਰੌਸ਼ਨੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਇਹਦੇ ਕਰਕੇ ਮੈਨੂੰ ਤੁਹਾਡਾ ਸਾਥ ਦੀ ਜ਼ਰੂਰਤ ਹੈ। ਮੈਨੂੰ ਇਹ ਗੱਲ ਤੁਹਾਨੂੰ ਕਹਿਣੀ ਵੀ ਨਹੀਂ ਚਾਹੀਦੀ ਵੀ ਤੁਸੀਂ ਵੋਟਾਂ ਮੈਨੂੰ ਪਾਇਓ, ਕਿਉਂਕਿ ਮੈਂ ਤੁਹਾਨੂੰ ਹੱਕ ਨਾਲ ਕਹਿ ਸਕਦਾ ਵੀ ਤੁਹਾਡੀ ਇਕੱਲੀ ਇਕੱਲੀ ਵੋਟ ਮੈਨੂੰ ਪੈਣੀ ਚਾਹੀਦੀ ਹੈ, ਕਿਉਂਕਿ ਅਗਰ ਉਸ ਏਰੀਏ ਦਾ ਨੁਮਾਇੰਦਾ ਅਗਰ ਅੱਗੇ ਜਾਏਗਾ ਤਾਂ ਕੱਲ੍ਹ ਨੂੰ ਆਪਾਂ ਤੁਹਾਡੀ ਗੱਲ ਰੱਖ ਸਕਦੇ ਹਾਂ ਉੱਥੇ, ਹੈ ਨਾ, ਅਤੇ ਉਸ ਏਰੀਏ ਦੀਆਂ ਪ੍ਰੋਬਲਮਾਂ ਨੂੰ ਅੱਗੇ ਵਧਾ ਸਕਦੇ ਹਾਂ। ਅਤੇ ਹੁਣ ਆਪਾਂ ਅੱਗੇ ਹਾਲੇ ਵੀ ਹੋਰ ਏਰੀਏ ਦੇ ਕੈਂਡੀਡੇਟਾਂ 'ਤੇ ਉਮੀਦ ਲਾਵਾਂਗੇ ਵੀ ਸਾਡੇ ਏਰੀਏ ਵੱਲ ਕੋਈ ਤਰੱਕੀ ਭੇਜਣਗੇ, ਕੋਈ ਕੰਮ ਕਰਨਗੇ ਸਾਡੇ, ਤਾਂ ਮੈਨੂੰ ਲੱਗਦਾ ਨਹੀਂ ਵੀ ਇਹ ਕੋਈ ਹੋਣ ਵਾਲੀ ਹੈਗੀ ਐਸੀ ਐਸੀ ਗੱਲ। ਤਾਂ ਇਸ ਕਰਕੇ ਸਾਨੂੰ ਹੀ ਉੱਥੋਂ ਹੁਣ ਖੜ੍ਹੇ ਹੋਣਾ ਪੈਣਾ, ਸਾਨੂੰ ਹੀ ਉਹ ਲੜਾਈ ਆਪਦੀ ਆਪ ਲੜਨੀ ਪੈਣੀ ਹੈ, ਸਾਨੂੰ ਆਪਦੇ ਮੁੱਦੇ ਸਰਕਾਰ ਤੋਂ ਹੁਣ ਖੋਹ ਕੇ ਲੈਣੇ ਪੈਣੇ ਆ। ਸਾਡੇ ਹੱਕ ਜਿਹੜੇ ਹੈਗੇ ਨੇ ਉੱਥੇ ਸਾਨੂੰ ਪਛੜਿਆ ਰੱਖਿਆ ਗਿਆ ਜੋ, ਉਹ 'ਤੇ ਹੁਣ ਉੱਥੋਂ ਦੇ ਨੁਮਾਇੰਦਿਆਂ ਨੂੰ ਹੀ, ਉੱਥੋਂ ਦੇ ਬੱਚਿਆਂ ਨੂੰ ਹੀ ਸਾਨੂੰ ਅੱਗੇ ਵਧਣਾ ਪੈਣਾ, ਅਤੇ ਉਹਦੇ ਲਈ ਇਹ ਮੇਰੀ ਇੱਕ ਕੋਸ਼ਿਸ਼ ਹੈ, ਹੈ ਨਾ। ਪਰਮਾਤਮਾ ਨੇ ਮੇਰੀ ਡਿਊਟੀ ਲਾ ਤੀ ਇਹ, ਕਿਉਂਕਿ ਮੈਨੂੰ ਦਰਦ ਸੀ ਏਰੀਏ ਦਾ, ਮੈਨੂੰ ਇਹ ਲੱਗਦਾ ਸੀ ਵੀ ਮੈਂ ਹੁਣ ਸਮਾਜ ਲਈ ਕੁਛ ਕਰਨ ਦੇ ਥੋੜ੍ਹਾ ਕਾਬਲ ਹੈਗਾ, ਤਾਂ ਆਪਾਂ ਨੂੰ ਆਪਣੇ ਮੁੱਦੇ, ਆਪਣੇ ਲੋਕਾਂ ਦੇ ਮੁੱਦੇ ਅੱਗੇ ਰੱਖਣੇ ਪੈਣੇ ਆ। ਆਪਣੇ ਹਰ ਘਰ 'ਚ ਦੇਖਿਆ ਆਪਾਂ, ਹੁਣ ਮੇਰੇ ਏਰੀਏ 'ਚ, ਮੇਰੇ ਪਿੰਡ 'ਚ ਹੀ ਲਾਓ ਆਪਾਂ, ਤਾਂ ਕਿੰਨੇ ਪਰਿਵਾਰਾਂ ਦੇ ਵਿੱਚ ਜਵਾਨ ਪੁੱਤਰਾਂ ਦੀ ਡੈਥ ਹੋਈ ਹੈ, ਕਿਸੇ ਦੀ ਨਸ਼ੇ ਨਾਲ, ਕਿਸੇ ਦੀ ਕਿਸਾਨੀ ਆਤਮ ਹੱਤਿਆ ਕਰਕੇ, ਅਤੇ ਉਹ ਹਰ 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 ਘਰ ਨੂੰ ਸੇਕ ਲੱਗਿਆ ਹੈ। ਅਗਰ ਕਈ ਘਰਾਂ 'ਚ ਸੇਕ ਨਹੀਂ ਵੀ ਹੈਗਾ ਤਾਂ ਉਹ ਸੇਕ ਅੱਜ ਨਾ ਕੱਲ੍ਹ ਅਗਰ ਐਸੇ ਹਾਲਾਤ ਚੱਲਦੇ ਰਹੇ ਤਾਂ ਕਿਸੇ ਨੂੰ ਵੀ ਪਹੁੰਚ ਸਕਦੇ ਆ। ਤਾਂ ਇਹਨਾਂ ਐਸੇ ਹਾਲਾਤ ਹੋਣ ਹੀ ਨਾ। ਹੁਣ ਕੱਲ੍ਹ ਪਰਸੋਂ ਮੈਂ ਖਬਰ ਪੜ੍ਹ ਰਿਹਾ ਸੀ, ਖੀਵੇ ਦੇ ਇੱਕ ਮੁੰਡੇ ਦੀ, ਸਤਾਰਾਂ ਸਾਲ ਦਾ ਮੁੰਡਾ ਸੀ, ਉਹਦੀ ਨਸ਼ੇ ਖਾ ਕੇ ਉਹਦੀ ਮੌਤ ਹੋ ਗਈ। ਮਤਲਬ ਇਹ ਕੋਈ ਗੱਲ ਹੈ ਵੀ ਇਹ ਕੋਈ ਇੱਦਾਂ ਦੀ ਗੱਲ ਹੋਣੀ ਨਹੀਂ ਚਾਹੀਦੀ। ਇਹ ਕੋਈ ਮਤਲਬ ਬਾਹਲੀ ਵਧੀਆ ਤਰੱਕੀ, ਕੋਈ ਧਿ ਧਿਆਨ ਹੀ ਨਹੀਂ ਦੇ ਰਿਹਾ। ਮਤਲਬ ਸਾਡੇ ਮੁੰਡੇ ਕੁੜੀਆਂ ਨੂੰ ਬਸ ਇੱਕ ਕੁੱਤੇ ਬਿੱਲੇ ਸਮਝਿਆ ਹੋਇਆ ਵੀ ਉਹਨਾਂ ਦੇ ਵੱਲ ਕੋਈ ਧਿਆਨ ਹੀ ਨਹੀਂ ਦੇਣਾ, ਅਸੀਂ ਉਹਨਾਂ ਦੀ ਤਰੱਕੀ ਵੱਲ ਧਿਆਨ ਨਹੀਂ ਦੇਣਾ, ਉਹਨਾਂ ਨੂੰ ਨਸ਼ੇ ਵੱਲ ਧਕੇਲ ਕੇ ਉਹਨਾਂ ਨੂੰ ਮਤਲਬ ਮਾਰਨ ਦੇ ਲਈ ਰੱਖਿਆ ਹੋਇਆ ਸਾਨੂੰ। ਸਾਡੇ ਤੋਂ ਸਿਰਫ ਵੋਟਾਂ ਲੈ ਜਾਂਦੇ ਆ। ਕਿਸੇ ਨੇ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਏ ਨੇ ਮਾਨਸਾ ਜ਼ਿਲ੍ਹੇ ਦੇ ਵਿੱਚ? ਸਾਨੂੰ ਸੋਚਣਾ ਪੈਣਾ ਇਹ, ਕਿਉਂਕਿ ਅਗਰ ਅਸੀਂ ਨਹੀਂ ਸੋਚਾਂਗੇ ਤਾਂ ਕੌਣ ਸੋਚੇਗਾ? ਠੀਕ ਹੈ ਨਾ। ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਵੀ ਮੇਰੇ ਪਿੰਡ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੀ ਇਕੱਲੀ ਇਕੱਲੀ ਵੋਟ ਮਾਚਿਸ ਦੀ ਡੱਬੀ 'ਤੇ ਲੱਗਣੀ ਚਾਹੀਦੀ ਹੈ, ਹੋਰ ਕੋਈ ਨਿਸ਼ਾਨ ਤੁਹਾਡੇ ਚੇਤਿਆਂ 'ਚ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਅਗਰ ਉੱਥੋਂ ਹੀ ਇੱਕ ਬੰਦਾ ਅੱਗੇ ਵਧੇਗਾ, ਕੱਲ੍ਹ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਂਗੇ ਜਾਂ ਕੋਈ ਅੱਗੇ ਫਿਊਚਰ ਦੇ ਵਿੱਚ ਜਾ ਕੇ ਸਾਡੀ ਗੱਲ ਰੱਖਣ ਦੇ ਅਸੀਂ ਕਾਬਲ ਹੋਵਾਂਗੇ, ਤਾਂ ਉਸ ਏਰੀਏ ਦੇ ਲਈ ਇੱਕ ਮਾਣ ਦੀ ਗੱਲ ਹੋਏਗੀ ਨਾ। ਅਤੇ ਇਸ ਕਰਕੇ ਮੰਨ ਲਓ ਮੈਂ ਹੱਕ ਨਾਲ ਕਹਿ ਰਿਹਾ ਤੁਹਾਨੂੰ ਵੀ ਇਕੱਲੀ ਇਕੱਲੀ ਵੋਟ ਇੱਕ ਮਾਚਿਸ ਦੀ ਡੱਬੀ 'ਤੇ ਇੱਕ ਆਪਣੇ ਪੁੱਤਰ ਦੇ ਨਾਂ 'ਤੇ ਤੁਹਾਨੂੰ ਪਾਉਣੀ ਚਾਹੀਦੀ ਹੈ। ਤੁਸੀਂ ਅੱਜ ਤੱਕ ਪਝੱਤਰ ਸਤੱਤਰ ਸਾਲ ਹੋ ਗਏ ਤੁਸੀਂ ਵੋਟਾਂ ਪਾਉਂਦਿਆਂ ਨੂੰ, ਤੁਸੀਂ ਦੇਖ ਹੀ ਲਿਆ ਨਾ ਵੋਟਾਂ ਪਾ ਕੇ, ਵੋਟਾਂ ਦੇ ਦਿਨਾਂ 'ਚ ਤੁਹਾਡੇ ਆ ਜਾਂਦੇ, ਤੁਸੀਂ ਮੇਰੇ ਨਾਲ ਰੋਸਾ ਦਿਖਾ ਸਕਦੇ, ਮੈਂ ਨਹੀਂ ਹੈਗਾ। ਹੁਣ ਅਗਰ ਉੱਥੇ ਰਹਿੰਦਿਆਂ ਦੀ ਗੱਲ ਕਰੋ, ਹੁਣ ਆ ਹੁਣ ਵੀ ਤੁਹਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਲਈ ਕਾਂਗਰਸ ਦੇ ਜਾਂ ਅਕਾਲੀ ਦਲ ਦੇ ਅਗਰ ਆਪ ਕੈਂਡੀਡੇਟ ਆਏ ਨੇ ਤਾਂ ਮੇਰੇ ਨਾਲ ਗੱਲ ਕਰੋ। ਉਹਨਾਂ ਨੇ ਵੀ ਆਪਦੇ ਨੁਮਾਇੰਦੇ ਭੇਜੇ ਨੇ, ਆਪਦੇ ਹੋਰ ਹੀ ਬੰਦੇ ਭੇਜੇ, ਕਿਉਂਕਿ ਉਹ ਉਹ ਸਮਝਦੇ ਨਹੀਂ ਆਪਾਂ ਨੂੰ ਵੀ ਅਸੀਂ ਉਹਨਾਂ ਵਿੱਚ ਜਾ ਕੇ ਕੀ ਲੈਣਾ, ਵੀ ਸਾਨੂੰ ਵੋਟਾਂ ਪਾਈ ਦੇ ਨੇ ਮੂਰਖ, ਸਾਨੂੰ ਮੂਰਖ ਬਣਾਇਆ ਹੋਇਆ ਉਹਨਾਂ ਨੇ, ਠੀਕ ਹੈ ਨਾ। ਅਤੇ ਇਸ ਕਰਕੇ ਸਾਰਾ ਕੁਛ ਸੋਚਣਾ ਪੈਣਾ। ਅਤੇ ਅੱਜ ਅਸੀਂ ਉਹਨਾਂ ਨੂੰ ਪੰਜ ਸੱਤ ਦਿਨਾਂ ਦੀ, ਦਸ ਦਿਨਾਂ ਦੀ ਉਹਨਾਂ ਦੇ ਹੱਥ ਮਿਲਾਉਣ ਦੇ ਨਾਲ ਹੀ ਖੁਸ਼ ਹੋ ਜਾਂਦੇ ਹਾਂ ਵੀ ਹਾਂ ਸਾਡੇ ਕੋਲ ਬੰਦਾ ਆ ਕੇ ਗਿਆ, ਸਾਡੀ ਵੋਟ ਮੰਗ ਕੇ ਗਿਆ, ਉਹਦੀ ਵੋਟ ਪਾ ਦਿੰਦੇ ਹਾਂ। ਸਾਡੀ ਵੋਟ ਵੋਟ ਦਾ ਉਹ ਨਜਾਇਜ਼ ਫਾਇਦਾ ਉਠਾਉਂਦੇ ਆ। ਅਤੇ ਇਸ ਕਰਕੇ ਸਾਡੀ ਵੋਟ ਦੀ ਜੋ ਕੀਮਤ ਹੈ ਉਹਦੀ ਵੈਲਿਊ ਸਮਝੋ, ਉਹ ਉਹਨੂੰ ਇੱਕ ਸਹੀ ਦਿਸ਼ਾ ਵੱਲ, ਇੱਕ ਸਹੀ ਰੌਸ਼ਨੀ ਵੱਲ, ਆਪਣੇ ਬੱਚਿਆਂ ਦੇ ਭਵਿੱਖ ਲਈ, ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਉਹ ਉਹ ਇੱਕ ਸਹੀ ਸਹੀ ਜਗ੍ਹਾ ਮੋਹਰ ਲਗਾ ਕੇ ਆਓ। ਕਿਉਂਕਿ ਬੱਚੇ ਸਾਡੇ ਪੜ੍ਹਨ ਲਿਖਣਗੇ, ਉੱਥੇ ਰੁਜ਼ਗਾਰ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਰੁਜ਼ਗਾਰ ਉੱਥੇ ਮਿਲਣਗੇ, ਚਲੋ ਨਹੀਂ ਵੀ ਮਿਲਣਗੇ, ਪੜ੍ਹ ਲਿਖ ਕੇ ਉਹ ਹੋਰ ਏਰੀਏ ਦੇ ਵਿੱਚ ਜਾ ਕੇ ਇੱਕ ਅੱਛੀਆਂ ਪੁਜੀਸ਼ਨਾਂ ਪਾਉਣਗੇ। ਇਹ ਸਾਰੇ ਲਈ ਆਪਾਂ ਨੂੰ ਕੋਸ਼ਿਸ਼ ਕਰਨੀ ਪੈਣੀ ਹੈ। ਕਿਉਂਕਿ ਹੁਣ ਤੁਸੀਂ ਦੇਖੋ ਮਾਨਸਾ, ਬੁਢਲਾਡਾ, ਸਰਦੂਲਗੜ੍ਹ, ਉੱਧਰ ਤਾਂ ਜ਼ਿਆਦਾ ਹੀ ਬੁਰਾ ਹਾਲ ਹੈ, ਸਰਦੂਲਗੜ੍ਹ ਬੁਢਲਾਡੇ ਦਾ ਜ਼ਿਆਦਾ ਹੀ ਬੁਰਾ ਹਾਲ ਹੈ। ਉੱਥੋਂ ਦੇ ਅਗਲੇ ਲੋਕਾਂ ਦੇ ਵਿੱਚ ਜਾ ਕੇ ਦੇਖੀਏ ਤਾਂ ਆਪਾਂ ਨੂੰ ਰੋਣਾ ਆ ਜਾਂਦਾ, ਠੀਕ ਹੈ ਨਾ। ਅਤੇ ਇੱਦਾਂ ਮਾਨਸਾ ਵੀ ਅਤੇ ਮੌੜ ਇੱਧਰ ਤਲਵੰਡੀ ਸਾਬੋ ਤੱਕ, ਉੱਧਰ ਕੋਈ ਬਾਹਲੀ ਵਧੀਆ ਤਰੱਕੀ ਨਹੀਂ ਹੋਈ। ਅਗਰ ਥੋੜ੍ਹੀ ਬਹੁਤੀ ਤਰੱਕੀ ਹੋਈ ਹੈ ਤਾਂ ਉਹ ਤਰੱਕੀ ਵੀ ਮੈਂ ਦੋ ਤਰ੍ਹਾਂ ਦੀ ਸਮਝਦਾ, ਇੱਕ ਤਾਂ ਇਨਫਰਾਸਟਰਕਚਰ, ਇਨਫਰਾਸਟਰਕਚਰ ਖੜ੍ਹਾ ਕਰਨ ਨਾਲ ਕੀ ਹੁੰਦਾ, ਬਿਲਡਿੰਗਾਂ ਖੜ੍ਹੀਆਂ ਕਰਨ ਨਾਲ ਕੀ ਹੋਊਗਾ, ਸਮਾਰਟ ਸਕੂਲਾਂ ਦੇ ਉੱਤੇ ਕੰਧਾਂ ਦੇ ਉੱਤੇ ਵਧੀਆ ਵਧੀਆ ਸਲੋਗਨ ਲਿਖ ਕੇ ਉਹਨਾਂ ਦੇ ਰੰਗ ਰੋਗਨ ਕਰਕੇ ਤੁਸੀਂ ਕੀ ਕਰ ਲਓਗੇ? ਮਤਲਬ ਆਪਾਂ ਕੀ ਸਮਾਰਟ ਸਕੂਲ ਕਹਾਂਗੇ ਉਹਨਾਂ ਨੂੰ? ਸਮਾਰਟ ਸਕੂਲ ਹੁੰਦਾ ਵੀ ਸਕੂਲ, ਜਿਸ ਸਕੂਲ ਦੇ ਵਿੱਚ ਬੱਚੇ ਪੜ੍ਹ ਰਹੇ ਆ ਉਹਦਾ ਹਰ ਇੱਕ ਬੱਚਾ ਕਾਮਯਾਬ ਹੋ ਕੇ ਤੇ ਨਿਕਲੋ, ਉਹਨੂੰ ਕਹਿੰਦੇ ਸਮਾਰਟ ਸਕੂਲ, ਉਹਨੂੰ ਕਹਿੰਦੇ ਤਰੱਕੀ, ਉਹਨੂੰ ਕਹਿੰਦੇ ਡਿਵੈਲਪਮੈਂਟ। ਇੱਧਰਲੀਆਂ ਕੰਟਰੀ ਹੁਣ ਮੈਂ ਕੈਨੇਡਾ ਬੈਠਿਆ, ਇੱਥੇ ਹਰ ਬੱਚੇ ਦੇ ਇੱਕ ਅੱਛੇ ਮਾਰਕਸ ਹੈ, ਇੱਕ ਹਰ ਬੱਚਾ ਇੱਕ ਅੱਛੀ ਲਾਈਨ ਵੱਲ ਜਾ ਰਿਹਾ ਹੈ ਨਾ। ਉਹਨਾਂ ਨੂੰ ਬਾਰ੍ਹਵੀਂ, ਪਹਿਲੀ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੀ ਪੜ੍ਹਾਈ ਇਸ ਤਰ੍ਹਾਂ ਤਰੀਕੇ ਨਾਲ ਕਰਾਈ ਜਾਂਦੀ ਵੀ ਉਹਨਾਂ ਨੂੰ ਨੌਲੇਜ ਇੰਨੀ ਕੁ ਆ ਜਾਂਦੀ ਜਿਹੜੀ ਸਾਨੂੰ ਉੱਥੇ ਪੀ ਐਚ ਡੀ ਕਰਕੇ ਵੀ ਨਹੀਂ ਆਉਂਦੀ। ਤਾਂ ਉਹ ਇੱਕ ਇੱਕ ਸਿੱਖਿਆ ਦਾ ਮਿਆਰ ਹੈ, ਉਹ ਉਹ ਸਾਰਿਆਂ ਲਈ ਬਰਾਬਰ ਹੈ, ਸਾਰਿਆਂ ਦੇ ਦਿਮਾਗ ਉਨੇ ਹੀ ਕੰਮ ਕਰਦੇ ਆ ਜਿੰਨਾ ਕਿਸੇ ਇੱਕ ਹੁਸ਼ਿਆਰ ਬੱਚੇ ਦਾ ਕਰਦਾ। ਪਰ ਇਹ ਵੀ ਉਹ ਬਸ ਸਿਸਟਮ ਹੀ ਐਸਾ ਬਣਾਇਆ ਗਿਆ ਹੈ, ਥੋੜ੍ਹੇ ਬਹੁਤੇ ਆਪਾਂ ਹੁਸ਼ਿਆਰ ਬੱਚਿਆਂ ਨੂੰ ਪ੍ਰਫੁੱਲਤ ਕਰਕੇ ਅੱਗੇ ਲੈ ਜਾਂਦੇ ਹਾਂ, ਚਲੋ ਉਹਨਾਂ ਦੀ ਆਪਦੀ ਵੀ ਰੁਚੀ ਹੁੰਦੀ ਹੈ। ਜਿਹੜੇ ਬੱਚੇ, ਇਹ ਤਾਂ ਹੈ ਨਹੀਂ ਵੀ ਸਾਰੇ ਡੱਲ ਮਾਈਂਡਡ ਨੇ ਨਾ, ਸਾਰੇ ਬੱਚਿਆਂ ਦਾ ਦਿਮਾਗ ਇੱਕੋ ਜਿਹਾ ਕੰਮ ਕਰਦਾ, ਉਹਨਾਂ ਨੂੰ ਅੱਗੇ ਲਿਜਾਣ ਦੇ ਲਈ ਉਹ ਮੌਕਾ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪਹਿਲੀ ਡਿਪਰੈਸ਼ਨ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉਹਨਾਂ ਨੂੰ ਇਹੀ ਕਹਿ ਕਹਿ ਕੇ ਵੀ ਨਹੀਂ ਇਹ ਤਾਂ ਨਹੀਂ ਪੜ੍ਹ ਸਕਦਾ, ਉਹ ਫਿਰ ਇੱਕ ਨੀਂਹ ਰੱਖੀ ਜਾਂਦੀ ਇੱਦਾਂ ਦੀ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਤੋੜਨੀਆਂ ਪੈਣੀਆਂ ਨੇ, ਕਿਉਂਕਿ ਦੇਖੋ ਬੱਚੇ ਬੱਚੇ ਪੜ੍ਹਨਗੇ ਸਾਡੇ ਤਾਂ ਹੀ ਸਾਰਾ ਕੁਛ ਆਏਗਾ ਉੱਥੇ। ਬੱਚੇ ਪੜ੍ਹਨਗੇ ਉਹੀ ਉੱਥੇ ਰੁਜ਼ਗਾਰ ਲੈ ਕੇ ਆਉਣਗੇ, ਉਹੀ ਉੱਥੇ ਵੱਡੀਆਂ ਇੰਡਸਟਰੀਆਂ ਲੈ ਕੇ ਆਉਣਗੇ ਅਤੇ ਉਹੀ ਉੱਥੇ ਚੰਗੀਆਂ ਸਿਹਤ ਸਹੂਲਤਾਂ ਲੈ ਕੇ ਆਉਣਗੇ, ਉਹੀ ਚੰਗੀਆਂ ਯੂਨੀਵਰਸਿਟੀਆਂ ਲੈ ਕੇ ਆਉਣਗੀਆਂ। ਹੁਣ ਮਾਨਸਾ ਜ਼ਿਲ੍ਹੇ 'ਤੇ ਲਾ ਲਓ, ਮੈਨੂੰ ਦੱਸ ਦਿਓ, ਕੋਈ ਵੀ ਬੰਦਾ ਉੱਠ ਕੇ ਦੱਸ ਦਿਓ ਵੀ ਮਾਨਸਾ ਜ਼ਿਲ੍ਹੇ ਵਿੱਚ ਕਿਹੜਾ ਟੈਕਨੀਕਲ ਕਾਲਜ ਜਾਂ ਯੂਨੀਵਰਸਿਟੀ ਹੈਗੀ ਹੈ ਜਿੱਥੇ ਤੁਸੀਂ ਆਪਦੇ ਬੱਚਿਆਂ ਨੂੰ ਪੜ੍ਹਾਉਣਾ ਚਾਹੋਗੇ, ਜਿੱਥੇ ਤੁਸੀਂ ਮਤਲਬ ਮਰੋ ਮਰੋ ਕਰੋਗੇ ਵੀ ਮੈਨੂੰ ਇਹ ਯੂਨੀਵਰਸਿਟੀ ਦੇ ਵਿੱਚ, ਇਹ ਕਾਲਜ ਦੇ ਵਿੱਚ ਐਡਮਿਸ਼ਨ। ਕਿਤੇ ਨਹੀਂ ਹੈਗੀ ਉੱਥੇ ਕੋਈ ਕਾਲਜ ਜਾਂ ਇੱਕ ਅੱਛਾ ਇੰਸਟੀਟਿਊਟ ਦਿੱਤੇ ਨਹੀਂ ਗਿਆ। ਅਤੇ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਉਹ ਸਾਨੂੰ ਪਛੜਿਆ ਰੱਖਣਾ ਚਾਹੁੰਦੇ। ਉਹ ਨਹੀਂ ਚਾਹੁੰਦੇ ਵੀ ਅਸੀਂ ਉਹਨਾਂ ਦੇ ਬਰਾਬਰ ਖੜੀਏ, ਸਾਡੇ ਬੱਚੇ ਉਹਨਾਂ ਦੇ ਬਰਾਬਰ ਖੜ੍ਹਨ ਜਾਂ ਇੱਕ ਅੱਖ ਚੱਕ ਪਾ ਕੇ ਉਹਨਾਂ ਨਾਲ ਗੱਲ ਕਰਨ। ਤਾਂ ਇਹ ਸਾਰੀਆਂ ਗੱਲਾਂ 'ਤੇ ਆਪਾਂ ਨੂੰ ਸੋਚਣਾ ਪੈਣਾ। ਅਗਰ ਅਸੀਂ ਨਹੀਂ ਸੋਚਾਂਗੇ ਤਾਂ ਕੌਣ ਸੋਚੇਗਾ? ਅਤੇ ਇਹ ਸੋਚ ਦੇਖੋ ਇੱਕ ਬੰਦੇ ਨੇ ਲਿਆਉਣੀ ਹੁੰਦੀ, ਉਹ ਵਾਹਿਗੁਰੂ ਨੇ ਮੇਰੀ ਡਿਊਟੀ ਲਾਈ ਹੈ ਅਤੇ ਮੈਂ ਤੁਹਾਡੇ ਵਿੱਚੋਂ ਹੀ ਹਾਂ, ਤੁਹਾਡਾ ਆਪਣਾ ਪੁੱਤ ਹਾਂ, ਤੁਹਾਡੀ ਮਿੱਟੀ 'ਚੋਂ ਬਣਿਆ ਹੋਇਆ, ਤੁਹਾਡੀ ਮਿੱਟੀ ਹੈ, ਤੁਹਾਡੀ ਉਹ ਗੱਲ ਕਰੂੰਗਾ। ਅਤੇ ਕਿਉਂਕਿ ਨਹੀਂ ਤਾਂ ਅਦਰਵਾਈਜ਼ ਮੈਂ ਉਰੇ ਵੈਲ ਸੈਟਲਡ ਹਾਂ। ਮੈਨੂੰ ਹੋਰ ਬਥੇਰੇ ਮੇਰੇ ਦੋਸਤ ਮਿੱਤਰ ਕਹਿੰਦੇ ਵੀ ਯਾਰ ਤੂੰ ਕਿਹੜੇ ਕੰਮਾਂ 'ਚ ਛੱਡ ਪਰੇ, ਇੱਥੇ ਵਧੀਆ ਤੇਰੀ ਜ਼ਿੰਦਗੀ ਹੈ, ਸਭ ਤੋਂ ਵਧੀਆ ਤੂੰ ਚੱਲ ਰਿਹਾ। ਤਾਂ ਵੀ ਉਹ ਗੱਲ ਇਹ ਹੈ ਵੀ ਅਗਰ ਅਸੀਂ ਵੀ ਸਵਾਰਥੀ ਹੋ ਜਾਂਗੇ, ਅਸੀਂ ਦੇਖ ਕੇ ਵੀ ਅੱਖੀ ਅੱਖੀ ਦੇਖ ਕੇ ਮੱਖੀ ਨਿਗਲ ਰਹੇ ਹਾਂ, ਤਾਂ ਇਹ ਫਿਰ ਸਾਡੇ ਲਈ ਵੀ ਸ਼ਰਮ ਦੀ ਗੱਲ ਆ ਪੜ੍ਹੇ ਲਿਖਿਆਂ ਲਈ, ਠੀਕ ਹੈ ਨਾ। ਅਸੀਂ ਜਦੋਂ ਉੱਥੇ ਕੋਈ ਚੇਂਜ ਭਾਲ ਹੀ ਨਹੀਂ, ਅਸੀਂ ਸਵਾਰਥੀ ਹੋ ਗਏ, ਆਪਦੇ ਪਰਿਵਾਰਾਂ ਤੱਕ ਹੀ ਰਹਿ ਗਏ। ਤਾਂ ਇਹ ਇਹ ਪ੍ਰਥਾ ਤੋੜਨੀ ਪੈਣੀ ਹੈ। ਉੱਥੋਂ ਦੇ ਹੁਣ ਤੁਸੀਂ ਸਾਰੇ ਆਪਦੇ ਬੱਚਿਆਂ ਨੂੰ ਇੱਧਰ ਕਿਉਂ ਭੇਜਣਾ ਚਾਹੁੰਦੇ ਹੋ? ਕਿਉਂਕਿ ਤੁਹਾਨੂੰ ਪਤਾ ਵੀ ਇੱਥੇ ਦੋ ਚਾਰ ਸਾਲ ਹੋਰ ਰਹਿ ਗਏ, ਨਸ਼ੇ ਨਾਲ ਜਾਂ ਤਾਂ ਉੱਥੇ ਨਸ਼ੇ ਵਾਲੀ ਲਾਈਨ 'ਚ ਚਲੇ ਜਾਣਾ, ਜਾਂ ਬੇਰੁਜ਼ਗਾਰੀ ਨਾਲ, ਡਿਪਰੈਸ਼ਨ ਨਾਲ, ਜਾਂ ਕੋਈ ਕਿਸਾਨੀ ਦੇ ਵਿੱਚ ਜਾਂਦਾ ਤਾਂ ਉਹ ਕਿਸਾਨੀ ਨਹੀਂ ਉਹ ਤੋਂ ਵਧੀਆ ਹੋਣੀ। ਅਤੇ ਇਸ ਕਰਕੇ ਤੁਸੀਂ ਇੱਧਰ ਧਕੇਲ ਰਹੇ ਹੋ। ਤਾਂ ਇਸ ਕਰਕੇ ਆਪਾਂ ਇੱਕ ਸਿਸਟਮ ਐਸਾ ਬਣਾਵਾਂਗੇ ਵੀ ਇੱਧਰ ਵੀ ਆਉਣ ਬੱਚੇ ਪੜ੍ਹ ਲਿਖ ਕੇ, ਉਦੋਂ ਬਾਅਦ ਉਹਨਾਂ ਨੂੰ ਕਾਬਲ ਜਦੋਂ ਬਣ ਗਏ ਜਾਂ ਹੋ ਗਏ, ਉਦੋਂ ਆਪਦੇ ਏਰੀਏ ਵੱਲ ਪਰਤਣ ਦੀ ਕੋਸ਼ਿਸ਼ ਕਰਨ। ਤਾਂ ਇਹ ਦੋਨੇ ਕੰਮਾਂ 'ਤੇ ਕੰਮ ਕਰਨਾ ਜ਼ਰੂਰੀ ਹੈ ਅਤੇ ਉਹਦੇ ਲਈ ਇੱਕ ਬੰਦੇ ਨੂੰ ਸੇਧ ਲੈਣੀ ਓ ਪੈਣੀ ਹੈ ਨਾ। ਅਤੇ ਇਸ ਕਰਕੇ ਮੈਂ ਦੁਬਾਰਾ ਕਹਿਣਾ ਵੀ ਤੁਹਾਡੇ ਲਈ ਮਾਣ ਦੀ ਗੱਲ ਆ ਭਾਈ, ਆਪਾਂ ਉਸੇ ਪਿੰਡਾਂ ਦੇ ਵਿੱਚੋਂ, ਉਸੇ ਮਿੱਟੀ ਦਾ ਮੈਂ ਬਣਿਆ ਹੋਇਆ ਇੱਕ ਚਿਰਾਗ ਜਗਾਉਣ ਦੀ ਉੱਥੇ ਕੋਸ਼ਿਸ਼ ਕਰ ਰਿਹਾ ਸਾਰਿਆਂ ਲਈ। ਅਤੇ ਇਹਦੇ ਲਈ ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ। ਮੈਨੂੰ ਇਕੱਲੀ ਇਕੱਲੀ ਵੋਟ ਮੈਨੂੰ ਜਾਣੀ ਚਾਹੀਦੀ ਹੈ, ਮੈਨੂੰ ਬਲਕਿ ਇਹ ਗੱਲ ਕਹਿਣੀ ਵੀ ਨਹੀਂ ਚਾਹੀਦੀ ਆਪਣੇ ਪਿੰਡਾਂ ਨੂੰ ਤਾਂ। ਤਾਂ ਇਸ ਕਰਕੇ ਕਿਉਂਕਿ ਤੁਸੀਂ ਵੋਟਾਂ ਪਾ ਕੇ ਦੇਖ ਲਈਆਂ ਸਾਰਿਆਂ ਨੂੰ, ਹੁਣ ਤੁਸੀਂ ਇੱਕ ਵਾਰ ਵੋਟ ਫਿਰ ਮੇਰੇ ਨਾਂ 'ਤੇ ਵੀ ਪਾ ਕੇ ਦੇਖ ਲਓ। ਵੋਟ ਜਿੱਤ ਜਾਂ ਹਾਰ ਲਈ ਨਹੀਂ ਹੁੰਦੀ, ਵੋਟ ਇੱਕ ਸਪੋਰਟ ਲਈ ਹੁੰਦੀ ਹੈ ਵੀ ਹਾਂ ਤੁਸੀਂ ਇੱਕ ਸੋਚ ਨਾਲ ਖੜ੍ਹ ਗਏ, ਹੈ ਨਾ। ਇਹਦੇ ਨਾਲ ਸਰਕਾਰਾਂ ਨੂੰ ਕੰਨ ਹੋ ਜਾਂਦੇ ਵੀ ਹਾਂ ਇਹਨਾਂ ਨੇ ਐਸਾ ਵੋਟ ਸਾਨੂੰ ਨਹੀਂ ਭੁਗਤਾਈ, ਇੱਕ ਐਸੀ ਸੋਚ ਨੂੰ ਭੁਗਤਾਈ ਹੈ ਜੋ ਉਹਨਾਂ ਦੇ ਹੱਕ ਦੀ ਗੱਲ ਕਰਦੀ ਹੈ। ਤਾਂ ਉਹ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਹੋਣ ਵਾਲੀਆਂ ਸਰਕਾਰਾਂ ਜਾਂ ਆਉਣ ਵਾਲੀਆਂ ਸਰਕਾਰਾਂ ਇਸ ਗੱਲ 'ਤੇ ਧਿਆਨ ਤਾਂ ਦੇਣਗੀਆਂ ਵੀ ਇਸ ਏਰੀਏ ਦੇ ਲੋਕ ਹੁਣ ਤੜਫੇ ਹੋਏ ਆ ਅਤੇ ਇੱਥੋਂ ਦੇ ਦੁੱਖ ਦਰਦਾਂ ਨੂੰ ਸਮਝਣ ਦੀ ਜ਼ਰੂਰਤ ਹੈ। ਕੋਈ ਪ੍ਰੋਜੈਕਟ ਲੈ ਕੇ ਆਉਣਗੇ ਜਾਂ ਹੋ ਸਕਦਾ ਹੁਣ ਵੀ ਕੋਈ ਜਦੋਂ ਤੁਹਾਡੇ ਕੋਲ ਆਉਂਦੇ ਤਾਂ ਉਹਨਾਂ 'ਚ ਰਿਟਰਨ 'ਤੇ ਲਿਆ ਕਰੋ, ਉਹਨਾਂ 'ਤੇ ਲਿਖਤ 'ਚ ਲਿਆ ਕਰੋ ਵੀ ਸਾਨੂੰ ਦੱਸ ਕੇ ਜਾਓ ਮਾਨਸਾ ਜ਼ਿਲ੍ਹੇ ਦੇ ਵਿੱਚ, ਮੌੜ ਦੇ ਵਿੱਚ, ਤਲਵੰਡੀ ਸਾਬੋ 'ਚ ਜਾਂ ਪਟਿਆ ਸੰਗਰੂਰ ਦੇ ਵਿੱਚ ਜੋ ਪ੍ਰੋਜੈਕਟ ਇਹ ਲੈ ਕੇ ਜਾ ਰਹੇ ਨੇ ਉੱਧਰ ਨੂੰ, ਉਹ ਉੱਧਰ ਹੀ ਕਿਉਂ ਲੈ ਕੇ ਜਾ ਰਹੇ? ਹੁਣ ਪੀ ਜੀ ਆਈ ਬਣਿਆ ਉੱਥੇ ਸੰਗਰੂਰ ਦੇ ਵਿੱਚ, ਉੱਥੇ ਇੱਕ ਹਸਪਤਾਲ ਹੋਰ ਬਣ ਰਿਹਾ, ਉਹੀ ਹਸਪਤਾਲ ਜਾਂ ਪੀ ਜੀ ਆਈ ਵਾਲਾ ਜੋ ਪ੍ਰੋਜੈਕਟ ਸੀ, ਉਹ ਮਾਨਸਾ 'ਚ ਕਿਉਂ ਨਹੀਂ ਲਿਆਂਦਾ ਗਿਆ, ਜਦਕਿ ਮਾਨਸਾ ਨੂੰ ਸਾਰਿਆਂ ਨਾਲੋਂ ਵੱਧ ਲੋੜ ਹੈ। ਮਾਨਸਾ ਦੇ ਵਿੱਚ ਕੈਂਸਰ ਦੀ ਜਾਂ ਬਠਿੰਡੇ ਦੇ ਵਿੱਚ ਇਹਨੂੰ ਕੈਂਸਰ ਦੀ ਪੱਟੀ ਮੰਨਿਆ ਜਾਂਦਾ ਹੈ। ਇੱਥੇ ਤਾਂ ਵਧੀਆ ਸਿਹਤ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ ਅਤੇ ਇੱਥੇ ਇੱਕ ਯੂਨੀਵਰਸਿਟੀ ਵਧੀਆ ਹੋਣੀ ਚਾਹੀਦੀ ਹੈ। ਹੁਣ ਸੰਗਰੂਰ ਦੇ ਵਿੱਚ ਬਰਨਾਲਾ ਦੇਖ ਲਓ, ਆਪਣੇ ਨਾਲ ਹੁੰਦੇ ਸੀ, ਉਹ ਕਿੰਨੇ ਅੱਗੇ ਲੰਘ ਗਏ ਆਪਣੇ ਨਾਲੋਂ, ਅਤੇ ਸਾਨੂੰ ਹੀ ਕਿਉਂ ਪਛੜੇ ਰੱਖਿਆ ਗਿਆ? ਤਾਂ ਇਸ ਕਰਕੇ ਇਹ ਸਾਰੇ ਦਰਦ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਕੋਈ ਮੇਰਾ ਆਪਦਾ ਉਹਦੇ ਵਿੱਚ ਕੋਈ ਸਵਾਰਥ ਨਹੀਂ ਹੈਗਾ, ਮੈਂ ਉਰੇ ਵੈਲ ਐਸਟੈਬਲਿਸ਼ਡ ਹਾਂ ਅਤੇ ਇਸ ਕਰਕੇ ਮੇਰੀ ਕੋਸ਼ਿਸ਼ ਜ਼ਰੂਰ ਹੈ, ਇੱਕ ਦਰਦ ਜ਼ਰੂਰ ਹੈ ਵੀ ਉਹ ਉੱਥੋਂ ਦੇ ਬੱਚਿਆਂ ਨੂੰ ਇੱਕ ਨਵੀਂ ਸੇਧ ਦੇਣ ਦੀ ਜ਼ਰੂਰਤ ਹੈਗੀ ਹੈ ਅਤੇ ਉਹਦੇ ਲਈ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਪੈਣਾ। ਇਸ ਕਰਕੇ ਤੁਸੀਂ ਮੈਨੂੰ ਵੋਟ ਦੇ ਸਪੋਰਟ ਜ਼ਰੂਰ ਕਰੋ। ਤੁਹਾਨੂੰ ਪਤਾ ਹੀ ਹੈ, ਮੈਨੂੰ ਦੱਸਣ ਦੀ ਵੀ ਜ਼ਰੂਰਤ ਨਹੀਂ ਵੀ ਮੇਰਾ ਚੋਣ ਨਿਸ਼ਾਨ ਮਾਚਿਸ ਦੀ ਡੱਬੀ ਹੈ, ਊਰਜਾ ਦਾ ਸਰੋਤ, ਕਿਉਂਕਿ ਆਪਾਂ ਇੱਕ ਐਸੀ ਤੀਲੀ ਨਾਲ ਇੱਕ ਐਸੀ ਊਰਜਾ ਉੱਥੇ ਪੈਦਾ ਕਰਨੀ ਚਾਹੁੰਦੇ ਹਾਂ ਜਿਹੜੀ ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਾ ਪਵੇ। ਸਾਨੂੰ ਲੋਲੀਪੋਪ ਦਿੱਤੇ ਜਾ ਰਹੇ ਆ ਛੋਟੇ ਵੀ ਮੁਫਤ ਆਹ ਦੇ ਦਾਂਗੇ ਨਾ ਤੁਹਾਨੂੰ, ਮੁਫਤ ਬਿਜਲੀ ਦੇਤੀ, ਤਾਂ ਮੁਫਤ ਬਿਜਲੀ, ਮੁਫਤ ਜੇ ਵੋ, ਇਹ ਇਹ ਸਾਰੇ ਕੰਮਾਂ 'ਚ ਉਲਝਾ ਕੇ ਸਾਨੂੰ ਜ਼ਰੂਰਤ ਹੈ ਸਾਨੂੰ ਇੱਕ ਅੱਛੀ ਐਜੂਕੇਸ਼ਨ ਹੀ ਦੇ ਦਿਓ, ਸਾਡੇ ਬੱਚੇ ਨੂੰ ਇੱਕ ਅੱਛੀ ਐਜੂਕੇਸ਼ਨ ਮਿਲ ਜਾਣਾ, ਅਸੀਂ ਬਾਕੀ ਸਾਰੇ ਕੰਮ ਆਪ ਹੀ ਕਰ ਲਾਂਗੇ। ਸਾਨੂੰ ਮੁਫਤਖੋਰੀ ਦੀ ਜ਼ਰੂਰਤ ਨਹੀਂ ਹੈਗੀ, ਅਸੀਂ ਆਪਦੇ ਪੈਰਾਂ 'ਤੇ ਆਪ ਖੜ੍ਹੇ ਹੋ ਸਕਦੇ, ਪਰ ਉਹਦੇ ਲਈ ਆਪਾਂ ਸਭ ਨੂੰ ਸਮਝਣਾ ਪਏਗਾ। ਇਸ ਕਰਕੇ ਇੱਕ ਵਾਰ ਫੇਰ ਮੈਂ ਸਭ ਨੂੰ ਇਹ ਰਿਕੁਐਸਟ ਕਰੂੰਗਾ ਵੀ ਤੁਸੀਂ ਸਾਰੇ ਵੋਟਾਂ ਮੈਨੂੰ ਜ਼ਰੂਰ ਪਾਇਓ, ਉਹ ਜਿੱਤ ਜੇ ਹੋਵੇ ਜਾਂ ਹਾਰ ਹੋਵੇ ਉਹਦਾ ਕੋਈ ਮੈਟਰ ਨਹੀਂ ਹੈਗਾ, ਅਤੇ ਮੈਂ ਇਹ ਹੱਕ ਨਾਲ ਕਹਿ ਰਿਹਾ ਤੁਹਾਨੂੰ ਸਾਰਿਆਂ ਨੂੰ। ਅਤੇ ਇਸ ਕਰਕੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਮਤਲਬ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ। ਬਹੁਤ ਸਾਰੇ ਸੱਜਣ ਮਿੱਤਰ ਸਾਰੇ ਜੁੜੇ ਹੋਏ ਆ, ਜਿੰਨਾ ਐਫਰਟ ਜਿਹਦੇ ਵੱਲੋਂ ਪੈ ਰਿਹਾ ਨਾ, ਕਈਆਂ ਦੇ ਰੋਸੇ ਗਿਲੇ ਹੈਗੇ ਸੀ, ਉਹਨਾਂ ਨੂੰ ਮੈਂ ਇਸ ਵੀਡੀਓ ਰਾਹੀਂ ਇਹੀ ਕੋਸ਼ਿਸ਼ ਕਰੂੰਗਾ ਕਹਿਣ ਦੀ ਵੀ ਵੀ ਰੋਸੇ ਗਿਲੇ ਅਗਰ ਆਪਾਂ ਦਿਖਾਣੀ ਨੇ ਤਾਂ ਉਹਨਾਂ ਨਾਲ ਦਿਖਾਓ ਜੋ ਪਝੱਤਰ ਸਤੱਤਰ ਸਾਲਾਂ ਦੇ ਆਪਾਂ ਤੋਂ ਵੋਟਾਂ ਲੈ ਰਹੇ ਨੇ, ਨਾ ਕਿ ਉਸ ਨਾਲ ਜੋ ਇੱਕ ਕੋਸ਼ਿਸ਼ ਕਰਨ ਦੀ, ਇਹ ਆਪਾਂ ਇੱਕ ਕੋਸ਼ਿਸ਼ ਕਰ ਰਹੇ ਹਾਂ ਅੱਗੇ ਵਧਣ ਦੀ। ਅਤੇ ਸਾਨੂੰ ਬਲਕਿ ਆਪਦੇ ਸੁੱਤੇ ਸੁਭਾਅ ਹੀ ਇੱਕ ਨਵੀਂ ਸੋਚ ਨੂੰ ਵੋਟ ਪਾ ਕੇ ਕਾਮਯਾਬ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਧੰਨਵਾਦ ਤੁਹਾਡਾ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।